ਕਿਸਾਨ ਦੇ ਨਾਲ ਸਾਡਾ ਜੇ ਵਪਾਰ ਰਿਲੇਟ ਕਰਦਾ ਤੇ ਅਸੀਂ ਉਹਨਾਂ ਦੇ ਇੱਕ ਹੀਰੋ ਹਾਂ।
ਹੂੰ
ਉਸ ਮਾਰਕੀਟ ਨੂੰ ਸਮਝਣਾ, ਮਾਰਕੀਟ ਦੀ ਲਾਗਤ ਨੂੰ ਸਮਝਣਾ ਜਾਂ ਮਾਰਕੀਟ ਦੀ ਹਾਈਪ ਕ੍ਰੀਏਟ ਕਰਨੀ ਸਾਡੇ ਹੱਥ।
ਹੂੰ, ਮੰਨਦੇ ਹੋ ਅਸੀਂ ਵੀ ਹਾਈਪ ਕ੍ਰੀਏਟ ਕੀਤੀ ਜਾਂਦੀ ਤੁਹਾਡੇ ਵੱਲੋਂ ਬਾਅਦ ਜੇ ਵੀ ਇੱਕ ਵਾਰੀ ਜੇ ਤਾਂ ਰੇਟ ਵਧਾਉਣਾ ਵਾ ਤਾਂ ਪਤਾ ਵੀ ਕਿਵੇਂ ਵਧਾਉਣਾ ਆ।
ਬਿਲਕੁਲ ਜੀ, ਬਿਲਕੁਲ ਜੀ।
ਹੂੰ।
ਫਿਰ ਸਾਡੀ ਅਸੀਂ ਆੜ੍ਹਤੀ ਕਿਸ ਗੱਲ ਦੇ ਹੋਏ?
ਹੋਰਡਿੰਗ ਹੁੰਦੀ ਹੈ ਫਿਰ ਬਹੁਤ ਵੱਡੀ ਮਾਤਰਾ 'ਚ।
ਹੁੰਦੀ ਹੈ ਜੀ, ਇਹ 'ਚ ਕੋਈ ਦੋ ਰਾਏ ਨਹੀਂ।
ਹੂੰ।
ਬਟ ਮੈਂ ਇਹ ਗੱਲ ਜਾਣਦਾ ਕਿ ਜੇ ਮੰਨ ਲਓ ਕਿਸੇ ਵਾਸਤੇ ਵੀ ਅਸੀਂ ਕਰਦੇ ਹਾਂ, ਮੰਨ ਲਓ ਅਸੀਂ ਆਪਣੇ ਲਾਲਚ ਲਈ ਕਰਦੇ ਹਾਂ, ਅਸੀਂ ਸੌਦੇ ਦਾ ਮੁੱਲ ਵਧਾਉਂਦੇ ਹਾਂ, ਅਸੀਂ ਆਪਣੇ ਲਾਲਚ ਲਈ ਵਧਾਉਂਦੇ ਹਾਂ, ਤੇ ਉਹਦੇ ਵਿੱਚ ਕਿਸਾਨ ਦਾ ਫਾਇਦਾ ਨਹੀਂ ਹੁੰਦਾ।
ਹਾਂ। ਹੂੰ।
ਦਸ ਰੁਪਏ ਵਾਲੀ ਚੀਜ਼ ਸਵੇਰੇ ਆਕਸ਼ਨ ਦੇ ਉੱਤੇ ਜੇ ਸਤਾਰਾਂ ਰੁਪਏ ਕਿਲੋ ਵਿਕ ਜਾਂਦੀ ਹੈ ਤੇ ਉਹਦੇ ਵਿੱਚ ਕਿਸਾਨ ਨੂੰ ਫਾਇਦਾ ਨਹੀਂ ਹੈ।
ਪਰ ਉਹ ਤਾਂ ਕਹਿੰਦੇ ਹੋਰਡਿੰਗ ਤਾਂ ਇਲੀਗਲ ਹੈ ਇੱਕ ਤਰ੍ਹਾਂ ਦੀ, ਹੋਣੀ ਨਹੀਂ ਚਾਹੀਦੀ।
ਨਹੀਂ, ਹੋਲਡਿੰਗ ਨਹੀਂ ਹੈ ਜੀ। ਨਹੀਂ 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 ਸਰ, ਇਹ ਹੋਲਡਿੰਗ ਨਹੀਂ ਹੈ, ਇਹ ਡਿਮਾਂਡ ਦੀ ਗੱਲ ਹੈ।
ਹੂੰ। ਹੂੰ।
ਇੱਕ ਗੱਡੀ ਦੀ ਲਾਗਤ ਪੂਰੇ ਲੁਧਿਆਣੇ ਦੇ ਵਿੱਚ ਇੱਕ ਗੱਡੀ ਸਫੀਸ਼ੀਐਂਟ ਹੈ।
ਹਾਂ।
ਉੱਥੇ ਜਦੋਂ ਦਸ ਗੱਡੀਆਂ ਆ ਜਾਣਗੀਆਂ ਕੀ ਕਰੋਗੇ ਤੁਸੀਂ?
ਹੂੰ।
ਓਬਵੀਅਸ ਗੱਲ ਹੈ ਕਿ ਉਹ ਦਸ ਵਾਲੀ ਚੀਜ਼ ਦੋ ਰੁਪਏ ਕਿਲੋ ਵਿਕੇਗੀ। ਹਰ ਬੰਦਾ ਜਿਹੜਾ ਲੁਧਿਆਣੇ ਆ ਗਿਆ, ਅੱਜ ਲੁਧਿਆਣਾ ਮੰਡੀ ਦੀ ਇਹ ਪੋਜੀਸ਼ਨ ਹੈ, ਲੁਧਿਆਣਾ ਸਬਜ਼ੀ ਮੰਡੀ ਦੇ ਅੰਦਰ ਟੰਨਾਂ ਦੇ ਹਿਸਾਬ ਨਾਲ ਮਾਲ ਪਹੁੰਚ ਜੇ ਕੋਈ ਫਰਕ ਨਹੀਂ, ਸਿਰਫ ਇੰਨਾ ਫਰਕ ਪਏਗਾ ਥੋੜ੍ਹਾ ਗ੍ਰਾਫ ਗਿਰੇਗਾ, ਲੇਕਿਨ ਮਾਲ ਵਿਕ ਜਾਏਗਾ।
ਹੂੰ।
ਲੇਕਿਨ ਆਸੇ-ਪਾਸੇ ਦੀਆਂ ਛੋਟੀਆਂ ਮੰਡੀਆਂ ਇੱਦਾਂ ਦੀਆਂ ਜਿੱਥੇ ਸਿਰਫ ਵੀਹ ਨਗ ਵੱਧ ਗਏ ਨਾ ਤੇ ਉਹ ਮੰਡੀ ਦਾ ਬੇੜਾ ਗਰਕ ਹੋ ਜਾਏਗਾ।
ਹੂੰ।
ਮੰਨ ਲਓ ਵੀ ਜੇ ਵੀਹ ਰੁਪਏ ਕਿਲੋ ਚੀਜ਼ ਵਿਕਦੀ ਉਹ ਨਾਲ ਹੀ ਦਸ ਰੁਪਏ ਕਿਲੋ ਹੋ ਜਾਏਗੀ।
ਪਰ ਇਹ ਤਾਂ ਫਿਰ ਉਹ ਮੰਡੀ ਦੇ ਉੱਤੇ ਡਿਪੈਂਡ ਕਰਦਾ ਨਾ ਵੀ ਜਦੋਂ ਪਰਚੀਆਂ ਕੱਟੀਆਂ ਜਾਂਦੀਆਂ ਨੇ, ਕਹਿ ਲਓ ਅੰਦਰ ਐਂਟਰ ਕੀਤਾ ਜਾਂਦਾ ਕਿਸੇ ਵੀ ਗੱਡੀ ਨੂੰ, ਉਹ ਤਾਂ ਉਹਨਾਂ ਦੇ ਆਧਾਰ ਦੇ ਉੱਤੇ ਹੁੰਦਾ ਨਾ ਵੀ ਅੰਦਰ ਐਂਟਰੀ ਨਾ ਹੋਵੇ ਫੇਰ।
ਨਹੀਂ ਨਹੀਂ ਸਰ, ਨਹੀਂ, ਇੱਦਾਂ ਨਹੀਂ।
ਹੂੰ।
ਇਹ ਡਿਪੈਂਡ ਕਰਦਾ ਮਾਲ ਦੀ ਅਰਾਈਵਲ ਤੇ।
ਹਾਂ।
ਹੁਣ ਅਰਾਈਵਲ ਹੈਗੀ ਹੈ ਜੀ, ਖਾਣ ਵਾਲਾ ਲੈਣ ਵਾਲਾ ਖੜਿਆ ਜੀ ਸੌ ਬੰਦਾ ਤੇ ਆਪਣੇ ਕੋਲ ਮਾਲ ਹੈ ਸਿਰਫ ਦਸ ਬੰਦਿਆਂ ਦਾ।
ਹਾਂ।
ਲੁਧਿਆਣਾ, ਤੁਸੀਂ ਇਸ ਗੱਲ ਤੁਸੀਂ ਨਾ ਇੱਕ ਟੈਰੀਟਰੀ ਨੂੰ ਸਮਝੋ ਕਿ ਲੁਧਿਆਣਾ ਟੈਰੀਟਰੀ ਕਿੱਦਾਂ ਦੀ ਹੈ ਕਿ ਜਿਹਦੇ ਅੰਦਰ ਲੱਖਾਂ ਦੇ ਹਿਸਾਬ ਨਾਲ ਰੇਹੜੀਆਂ ਨੇ, ਹਜ਼ਾਰਾਂ ਦੇ ਹਿਸਾਬ ਨਾਲ ਰੈਸਟੋਰੈਂਟ ਨੇ, ਔਰ ਫਾਈਵ ਸਟਾਰਾਂ ਦਾ ਤੇ ਜਿਹਨਾਂ ਦਾ ਕੋਈ ਅੰਤ ਨਹੀਂ, ਔਰ ਮੈਸਾਂ, ਉਸ ਤੋਂ ਬਾਅਦ ਤੁਸੀਂ ਸੱਜੇ ਖੱਬੇ ਦੀਆਂ ਕੋਈ ਵੀ ਆ ਕੰਟੀਨਾਂ ਵਗੈਰਾ ਮਿਲਟਰੀ ਦੀਆਂ ਹੋਣ ਚਾਹੇ ਕੋਈ ਵੀ ਹੋਵੇ, ਤੁਸੀਂ ਇੱਕ ਵਾਰੀ ਪੰਜ ਮਿੰਟ ਵਾਸਤੇ ਤੁਸੀਂ ਪੜਚੋਲ ਕਰੋ ਇਸ ਗੱਲ ਦੀ ਕਿ ਕਿੰਨਾ ਕੁ ਸਬਜ਼ੀ, ਕਿੰਨੀ ਕੁ ਆਲੂ ਜਾਂ ਪਿਆਜ਼ ਇੱਥੇ ਤੜਕਿਆਂ ਨੂੰ ਇੱਥੇ ਚਾਹੀਦਾ ਹੋਵੇਗਾ, ਰੋਜ਼ ਦੀ ਨੀਡ ਹੈ, ਟੰਨਾਂ ਦੇ ਹਿਸਾਬ ਨਾਲ ਮਾਲ ਚਾਹੀਦਾ।
ਹੂੰ। ਹੂੰ। ਬਿਲਕੁਲ।
ਹੁਣ ਉੱਥੇ ਲੈਣ ਵਾਲਾ ਖੜਿਆ ਦਸ ਬੰਦਾ, ਵੇਚਣ ਵਾਲੇ ਖੜੇ ਨੇ ਸੌ ਬੰਦੇ, ਗ੍ਰਾਫ ਕੀ ਕਰੇਗਾ? ਥੱਲੇ ਹੀ ਆਏਗਾ। ਹੁਣ ਲੈਣ ਵਾਲਾ ਖੜਿਆ ਦਸ, ਲੈਣ ਵਾਲੇ ਖੜੇ ਨੇ ਸੌ, ਮਾਲ ਹੈਗਾ ਸਿਰਫ ਪੰਜ ਬੰਦਿਆਂ ਦਾ। ਕਿੱਦਾਂ ਤੁਸੀਂ ਕਹਿ ਦੋਗੇ ਮੈਂ ਚੀਜ਼ ਆਪਣੀ ਦਸ ਰੁਪਏ ਕਿਲੋ ਹੀ ਵੇਚਣੀ ਹੈ? ਤੁਸੀਂ ਮੂੰਹ ਚੋਂ ਕੱਢ ਦਿਓ ਕਿ ਮੈਂ ਦਸ ਵੇਚਣੀ ਹੈ, ਨਾਲ ਦਾ ਖੜਾ ਕਹਿੰਦਾ ਮੈਂ ਗਿਆਰਾਂ ਲੈਣ ਨੂੰ ਤਿਆਰ ਹਾਂ, ਦੂਜਾ ਕਹਿੰਦਾ ਮੈਂ ਪੰਦਰਾਂ ਲੈਣ ਨੂੰ ਤਿਆਰ, ਤੀਜਾ ਕਹਿੰਦਾ ਮੈਂ ਪੱਚੀ ਲੈਣ ਨੂੰ ਤਿਆਰ ਹਾਂ।
ਹੂੰ।
ਕਿਉਂ? ਉਹਦੀ ਨੀਡ ਹੈ। ਉਹਨੇ ਆਪਣੇ ਰੈਸਟੋਰੈਂਟ ਦੇ ਵਿੱਚ ਜਿਹੜੀ ਤਿੰਨ ਸੌ ਰੁਪਏ ਡਿਸ਼ ਤੈਅ ਕੀਤੀ ਹੋਈ ਹੈ ਉਹਨੇ ਉਹ ਵਧਾਣੀ ਨਹੀਂ, ਬਟ ਉਹਨੇ ਸਰਵ ਜ਼ਰੂਰ ਕਰਨੀ ਹੈ। ਇਸ ਗੱਲ ਨੂੰ ਤੁਸੀਂ ਸਮਝੋ ਕਿ ਉਹਨੂੰ ਚੀਜ਼ ਭਾਵੇਂ ਪੰਜ ਸੌ ਰੁਪਏ ਕਿਲੋ ਮਿਲੇ, ਲੇਕਿਨ ਉਹ ਆਪਣੇ ਉਹ ਆਪਣੇ ਮੈਨੂ ਚੋਂ ਬਾਹਰ ਨਹੀਂ ਹੋ ਸਕਦਾ। ਉਹ ਗਾਹਕ ਨੂੰ ਇਹ ਗੱਲ ਨਹੀਂ ਕਹਿ ਸਕਦਾ ਕਿ ਮੇਰੇ ਕੋਲ ਡਿਸ਼ ਨਹੀਂ ਹੈ, ਉਹਨੂੰ ਲੈਣੀ ਪਏਗੀ। ਸੋ ਇਹ ਸਭ ਤੋਂ ਵੱਡਾ ਕਾਰਨ ਹੈ ਮੰਡੀ ਜਿਹੜਾ ਉਤਾਰ ਚੜਾਵ ਹੋਣ ਨੂੰ, ਔਰ ਇਹਨੂੰ ਮੈਨੇਜ ਸਿਰਫ ਇੱਕੋ ਹੀ ਬੰਦਾ, ਉਹ ਹੈ ਆੜ੍ਹਤੀ।
ਹੂੰ।
ਇਹ ਜਿੰਨੇ ਮਰਜ਼ੀ ਮੁੰਡੇ ਚਲੋ ਸਿਆਣੇ ਹੋਣ, ਅਸੀਂ ਅਸੀਂ ਇਹਨਾਂ ਦੀ ਸ਼ਲਾਘਾ ਵੀ ਕਰਦੇ ਹਾਂ ਕਿ ਇਹ ਆਪਣੇ ਕਿੱਤੇ 'ਚ ਮਾਹਿਰ ਨੇ, ਇਹਨਾਂ ਨੇ ਖੇਤੀ ਨੂੰ ਸੁਧਾਰਿਆ, ਮਾਡਰਨ ਫਾਰਮਿੰਗ ਕੀਤੀ, ਬਹੁਤ ਅੱਛੀ ਗੱਲ ਹੈ, ਲੇਕਿਨ ਮਾਡਰਨ ਜਿਹੜੀ ਆ ਉਹ ਆੜ੍ਹਤਾਪਨ ਨਹੀਂ ਕਰ ਸਕਦੇ, ਮਾਡਰਨ ਆੜ੍ਹਤੀ ਨਹੀਂ ਬਣ ਸਕਦੇ।
ਹੂੰ ਹੂੰ ਜਾਂ ਇਹ ਮੰਨਦੇ ਆ ਵੀ ਇਕਨੋਮਿਕਸ ਦਾ ਪੂਰਾ ਜਿਹੜਾ ਲਾ- ਲਾਹਾ ਜਿਹੜਾ ਬਈ ਆੜ੍ਹਤੀਏ ਲੈਂਦੇ ਨੇ ਵੀ ਡਿਮਾਂਡ ਐਂਡ ਸਪਲਾਈ ਕਿਵੇਂ ਕਰਨੀ ਹੈ।
ਜੀ ਬਿਲਕੁਲ ਜੀ ਬਿਲਕੁਲ। ਸਾਡੇ ਸਬਜ਼ੀਆਂ ਜਿਹੜੀਆਂ ਸਾਡੇ ਖੂਨ 'ਚ ਨੇ, ਸੱਤਰ ਸਾਲ ਹੋ ਗਏ ਸਾਡੇ ਪਰਿਵਾਰ ਨੂੰ ਚੱਲਦੇ ਆ।
ਹੂੰ
ਮੈਂ ਫੋਰਥ ਜਨਰੇਸ਼ਨ ਆ ਜਿਹੜੀ ਇਸ ਫੀਲਡ ਦੇ ਵਿੱਚ ਆ, ਜਿਹੜਾ ਕੀ ਆ ਜਿਹੜੇ ਨੁਕਸੇ ਜਿਹੜੇ ਆ ਸਾਨੂੰ ਜਿਹੜਾ ਟੈਲੈਂਟ ਹੈ ਇਹ ਸਾਨੂੰ ਸਮਝ ਲਓ ਵੀ ਘਰੋਂ ਜੱਦੀ ਮਿਲਿਆ।
ਹੂੰ
ਇਹ ਸਾਨੂੰ ਕਿਸੇ ਕਿਤਾਬ 'ਚ, ਕਿਸੇ ਸਕੂਲ 'ਚ ਸਾਨੂੰ ਕਿਤੇ ਨਹੀਂ ਪੜ੍ਹਾਇਆ ਗਿਆ ਇਹ ਚੀਜ਼।
ਹੂੰ ਹੂੰ
ਅਸੀਂ ਆਪ ਹੀ ਸਵੇਰੇ ਜਿਹੜਾ ਉਹ ਮੈਨੇਜ ਕਰਨਾ, ਅਸੀਂ ਦੇਖਣਾ ਗਾਹਕ ਦੀ ਚਾਲ, ਗਾਹਕ ਦੀ ਅੱਖ, ਗਾਹਕ ਦੀ ਪਰਖ ਦੇਖਣੀ ਹੈ ਕਿ ਲਓ ਜੀ ਇਹ ਕਿਹੜੇ ਕਿਹੜੀ ਸਪੀਡ ਨਾਲ ਸਾਡੇ ਵੱਲ ਆ ਰਿਹਾ, ਇਹਨੂੰ ਕੀ ਚਾਹੀਦਾ, ਇਹਦੀ ਡਿਮਾਂਡ ਕੀ ਹੈ, ਔਰ ਉਹਦੇ ਵਿੱਚ ਉਹਨੂੰ ਕਿਸਾਨ ਨੂੰ ਉਹਦਾ ਬਣਦਾ ਮੁੱਲ ਲੈ ਕੇ ਦੇਣਾ।
ਹੂੰ ਹੂੰ
ਮੈਂ ਤਾਂ ਇਸ ਗੱਲ ਨੂੰ ਕੋਈ ਗਲਤ ਨਹੀਂ ਸਮਝਦਾ। ਲੋਕੀ ਕਹੀ ਜਾਣ ਭਾਵੇਂ ਕਿ ਲਓ ਜੀ ਸਬਜ਼ੀਆਂ ਮਹਿੰਗੀਆਂ ਹੁੰਦੀਆਂ, ਕਿਸਾਨ ਇੱਦਾਂ ਕਰਦੇ, ਪਰ ਕਿਸਾਨ ਨੂੰ ਜਦੋਂ ਝਟਕਾ ਪੈਂਦਾ ਲੋਕੀ ਉਹ ਵੀ ਨਹੀਂ ਦੇਖਦੇ। ਔਰ ਉਸ ਚੀਜ਼ ਵਿੱਚ ਅੱਛਾ ਗੁਰਦੀਪ ਜੀ ਇੱਕ ਹੋਰ ਚੀਜ਼ ਦੇਖਿਓ, ਜਦੋਂ ਕਿਸਾਨ ਫਸਲ ਬੀਜਣ ਲੱਗਦਾ ਉਹਨੇ ਐਡਵਾਂਸ ਪੈਸੇ ਲੈਣੇ ਹੁੰਦੇ ਆ, ਉਹ ਹੁੰਦਾ ਜੀ ਉਹਦਾ ਇੱਕੋ ਜਰੀਆ ਆੜ੍ਹਤੀ।
ਹੂੰ
ਹੁਣ ਜਦੋਂ ਆੜ੍ਹਤ ਦੇ ਆਇਆ ਸੌਦਾ ਵਿਕਿਆ, ਕਿਸਾਨ ਦਾ ਪ੍ਰੋਫਿਟ ਕਿਸਾਨ ਕੋਲ, ਆੜ੍ਹਤੀ ਦਾ ਪ੍ਰੋਫਿਟ ਆੜ੍ਹਤੀ ਕੋਲ।
ਹੂੰ
ਜੇ ਇਨ ਬਿਟਵੀਨ ਕਿਸਾਨ ਨੂੰ ਕਿਧਰੇ ਕਿਸੇ ਕੁਦਰਤੀ ਆਫਤ ਦਾ, ਕਲਾਈਮੇਟ ਦਾ ਸਾਹਮਣਾ ਕਰਨਾ ਪੈਂਦਾ, ਤੇ ਉਹਦੇ ਵਿੱਚ ਦੱਸੋ ਸਭ ਤੋਂ ਵੱਡਾ ਲਾਸ ਕਿਹਦਾ?
ਹੂੰ
ਉਹ ਸਭ ਤੋਂ ਵੱਡਾ ਘਾਟਾ ਆੜ੍ਹਤੀ ਦਾ।
ਹੂੰ
ਇੱਕ ਤੇ ਉਹਦਾ ਪੈਸਾ ਲੱਗਾ, ਇੱਕ ਉਹਦੀ ਕਮਾਈ ਮਰ ਗਈ।
ਹੂੰ
ਕਿਸਾਨ ਤਾਂ ਵੱਧ ਤੋਂ ਵੱਧ ਇਹੀ ਕਰੇਗਾ ਨਾ ਕਿ ਲਓ ਜੀ ਮੇਰੀ ਫਸਲ ਬਰਬਾਦ ਹੋ ਗਈ, ਨੈਕਸਟ ਈਅਰ ਮੈਂ ਫਸਲ ਜਦੋਂ ਕਰਾਂਗਾ ਰੱਬ ਦੇ ਆਸਰੇ ਹਾਂ, ਜੇਕਰ ਫਸਲ ਵਧੀਆ ਹੋਈ then ਤੁਹਾਡੇ ਪੈਸੇ ਕਟਾ ਜਾਵਾਂਗਾ, ਨਹੀਂ ਤੇ ਅਗਲੇ ਸਾਲ ਦੀ ਕਮਾਈ ਤੁਸੀਂ ਆਪਣੇ ਕੋਲ ਰੱਖਿਓ। ਉਹ ਸਾਡਾ ਜਿਹੜਾ ਉਹ ਬਕਾਇਆ, ਜਿਹੜਾ ਉਹ ਸਾਡਾ ਉਹ ਜਿਹੜਾ ਉਹ ਉਸ ਵੇਲੇ ਦਾ ਸ਼ੇਅਰ ਹੈ, ਉਹ ਉੱਥੇ ਹੀ ਹੋਲਡ ਹੋ ਗਿਆ।
ਹੂੰ
ਔਰ ਉਹਨੂੰ ਬਚਾਉਣ ਵਾਸਤੇ ਜਿਹੜਾ ਸਰਵਾਈਵ ਸਾਨੂੰ ਕਰਨਾ ਪੈਂਦਾ ਅੱਗੋਂ ਤੇ ਅੱਗੋਂ, ਚਾਹੇ ਉਹਦਾ ਵਿਵਹਾਰ ਜਿਹੜਾ ਚੰਗਾ ਹੋਵੇ ਮਾੜਾ ਹੋਵੇ, ਲੇਕਿਨ ਸਾਨੂੰ ਉਹਨੂੰ ਖੜਾ ਕਰਨਾ ਪੈਂਦਾ ਨਾਲ। ਸਾਡੀ ਇਹੋ ਜਿਹੀ ਮਜਬੂਰੀ ਬਣ ਜਾਂਦੀ ਹੈ।
ਜਿਹੜੇ ਕਿਸਾਨਾਂ ਦੇ ਆ ਤੁਸੀਂ ਦੇਖਿਆ ਹੋਣਾ ਸੁਸਾਈਡਲ ਕੇਸ ਬਹੁਤ ਜ਼ਿਆਦਾ ਹੋ ਗਏ ਨੇ। ਕਿਸਾਨ ਕਹਿੰਦੇ ਵੀ ਆੜ੍ਹਤੀਆਂ ਦੇ ਕੋਲੋਂ ਪੈਸੇ ਲੈ ਲਏ ਜਾਂਦੇ ਨੇ, ਐਡਵਾਂਸ ਦੇ ਵਿੱਚ ਹੋਵੇ ਚਾਹੇ ਕੁਛ ਹੋਵੇ, ਬਾਅਦ ਵਿੱਚ ਮਜਬੂਰ ਹੋ ਜਾਂਦੇ ਨੇ ਕਿਸਾਨ ਜਿਹੜੇ ਸੁਸਾਈਡ ਵੱਲ ਚਲੇ ਜਾਂਦੇ ਨੇ ਨਾ।
ਜੀ
ਵੀ ਇਹ ਵੀ ਚੀਜ਼ਾਂ ਹੁੰਦੀਆਂ ਨੇ ਵੀ ਕਈਆਂ ਦੇ ਵੱਲੋਂ ਮਜਬੂਰ ਵੀ ਕੀਤਾ ਜਾਂਦਾ, ਇਹ ਵੀ ਚੀਜ਼ ਹੈਗੀ ਆ।
ਜੀ ਦੇਖੋ ਗੁਰਦੀਪ ਜੀ, ਮੈਂ ਇਹਦੇ ਵਿੱਚ ਕਿਸੇ ਨੂੰ ਦੋਸ਼ ਨਹੀਂ ਦਿੰਦਾ, ਮੈਂ ਇਹਦੇ ਵਿੱਚ ਸਿਰਫ ਸਹਿਣ ਸ਼ਕਤੀ ਦੀ ਗੱਲ ਸਮਝਦਾ ਕਿ ਜਦੋਂ ਤੁਸੀਂ ਬਾਜ਼ਾਰ ਦੇ ਵਿੱਚ ਵਪਾਰ ਕਰਦੇ ਹੋ ਘਾਟਾ ਵਾਧਾ ਨਾਲ, ਤੇ ਜਦੋਂ ਤੁਹਾਨੂੰ ਘਾਟਾ ਪੈਂਦਾ ਤੁਹਾਡਾ ਫਿਰ ਡਰਾਬੈਕ ਬਣ ਜਾਂਦੀ ਹੈ ਐਡਵਾਂਟੇਜ ਵਾਲੀ ਗੱਲ, ਤੇ ਫਿਰ ਮੇਰੇ ਹਿਸਾਬ ਨਾਲ ਤੁਹਾਨੂੰ ਬਰਦਾਸ਼ਤ ਦਾ ਮਾਦਾ ਕਰਨਾ ਚਾਹੀਦਾ ਕਿ ਇਹ ਸੁਸਾਈਡ ਵਾਲਾ ਤੇ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਕਿ ਜਦੋਂ ਕਿਸਾਨ ਨੂੰ ਪੈਸੇ ਦਿੱਤੇ ਸੀ ਜੱਟ ਨੇ, ਆੜ੍ਹਤੀ ਨੇ, ਕੀ ਕਿਸਾਨ ਦੀ ਇਹ ਵਾਪਸ ਕਰਨ ਵੇਲੇ ਅੱਖ ਸੀਗੀ ਕਿ ਜਿਹੜੀ ਅੱਖ ਨਾਲ ਮੈਂ ਲੈ ਕੇ ਚੱਲਿਆ ਉਹੀ ਅੱਖ ਨਾਲ ਮੈਂ ਮੋੜ ਕੇ ਵੀ ਜਾਵਾਂ?
ਹੂੰ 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 ਹਾਂ ਹੂੰ ਹੂੰ
ਨਹੀਂ ਗੁਰਦੀਪ ਜੀ, ਉਹ ਅੱਖਾਂ ਨਹੀਂ ਰਹਿੰਦੀਆਂ ਦੁਬਾਰਾ। ਮੈਂ ਤੁਹਾਨੂੰ ਦੱਸਦਾ ਪਿਆ ਕਿ ਜਦੋਂ ਘਾਟਾ ਹੁੰਦਾ ਕਿਸਾਨ ਦਾ, ਉਹ ਘਾਟਾ ਕਿਸਾਨ ਦਾ ਨਹੀਂ ਹੁੰਦਾ, ਪੈਸਾ ਤੇ ਸਾਡਾ ਲੱਗਾ ਹੁੰਦਾ, ਮਰਨ ਤੇ ਸਾਡਾ ਹੁੰਦਾ, ਉਹਨਾਂ ਦਾ ਥੋੜ੍ਹੀ ਨਾ ਹੁੰਦਾ।
ਹੂੰ
ਹੁਣ ਜੇ ਅਸੀਂ ਆਪਣੇ ਪੈਸੇ ਨੂੰ ਦੁਬਾਰਾ ਮੰਗੀਏ ਜਾਂ ਉਹਦੇ ਨਾਂ ਤੇ ਸਾਨੂੰ ਧਮਕੀ ਆਵੇ ਕਿ ਅਸੀਂ ਸੁਸਾਈਡ ਕਰ ਲਾਂਗੇ, ਤੁਸੀਂ ਸੋਚੋ ਪੰਜ ਮਿੰਟ ਵਾਸਤੇ ਸਾਡੇ ਤੇ ਕੀ ਬੀਤੇਗੀ।
ਹੂੰ ਹੂੰ
ਜਾਂ ਕਿੰਨੀ ਕੁ ਵਾਰੀ ਸਾਨੂੰ ਕਿੰਨਾ ਕੁ ਹਰਾਸ ਹੋਣਾ ਪੈਂਦਾ। ਕੋਈ ਸਾਡੀ ਇਹਦੇ ਵਿੱਚ ਕੋਈ ਲਿਖਾ ਪੜ੍ਹੀ ਥੋੜ੍ਹੀ ਨਾ ਹੁੰਦੀ ਹੈ।
ਹੂੰ।
ਇਹ ਤਾਂ ਇੱਕ ਪੀੜ੍ਹੀਆਂ ਦਾ ਜਿਹੜਾ ਵਿਵਹਾਰ ਚੱਲਦਾ ਆ ਰਿਹਾ। ਮੇਰਾ ਜ਼ਿਮੀਂਦਾਰ, ਮੇਰਾ ਕਿਸਾਨ ਆ ਜਿਹੜਾ, ਅੱਜ ਤੱਕ ਅਸੀਂ ਕੋਈ ਲਿਖਾ ਪੜ੍ਹੀ ਉਹਨਾਂ ਦਾ ਕਦੀ ਨਾਂ ਨਹੀਂ, ਕੋਈ ਸਾਈਨ ਨਹੀਂ, ਕੋਈ ਕੁਛ ਨਹੀਂ, ਨਾ ਜੀ ਨਾ, ਮਤਲਬ ਹੀ ਨਹੀਂ।
ਰਿਟਰਨ 'ਚ ਕੁਛ ਨਹੀਂ ਚੱਲਦਾ। ਹੂੰ।
ਉਹ ਪੀੜ੍ਹੀਆਂ ਦਰ ਪੀੜ੍ਹੀਆਂ ਉਹ ਸਾਡੇ ਕੋਲ ਆ ਰਹੇ ਨੇ, ਪੀੜ੍ਹੀਆਂ ਦਰ ਪੀੜ੍ਹੀਆਂ ਅਸੀਂ ਉਹਨਾਂ ਦਾ ਮਾਲ ਵੇਚ ਰਹੇ ਹਾਂ।
ਹੂੰ।
ਆਹੀ ਕੁਛ ਚੱਲ ਰਿਹਾ, ਜਾਣਦੇ ਹਾਂ, ਬਸ ਪਿਆਰ ਬਣਿਆ ਪੁਰਾਣਾ। ਕਈ ਉਹਨਾਂ ਵਿੱਚ ਜਿਹੜੇ ਆ ਚੰਗੇ ਵੀ ਨੇ, ਕਈ ਜਿਹੜੇ ਮਾੜੇ ਵੀ ਨੇ। ਉਹ ਹਰ ਇੱਕ ਬੰਦੇ ਦਾ ਆਪਣਾ ਇੱਕ ਲੈਵਲ ਹੈ, ਕਿਹਨੂੰ ਕਿੰਨੇ ਪੈਸੇ ਦੇਣੇ ਆ, ਕਿਹਦੀ ਕਿੰਨੀ ਕੁ ਲਿਮਟ ਹੈ, ਉਹ ਕ੍ਰੈਡੀਬਿਲਟੀ ਬਣੀ ਹੋਈ ਹੈ ਹਰ ਕਿਸੇ ਦੀ।
ਹੂੰ। ਅੱਛਾ, ਇੱਕ ਹੋਰ ਸਵਾਲ ਸੀਗਾ ਵੀ ਇਹ 'ਤੇ ਵਾਪਸ ਆਵਾਂਗੇ ਆਪਾਂ ਵੀ ਕਿਸਾਨੀ ਦੇ ਉੱਤੇ।
ਜੀ
ਇੱਕ ਕਹਿੰਦਾ ਵੀ ਜਦੋਂ ਸਬਜ਼ੀ ਮੰਡੀ 'ਚ ਜਾਂਦੇ ਆ ਨਾ, ਕੋਈ ਵੀ ਨਵਾਂ ਬੰਦਾ ਚਲਿਆ ਗਿਆ, ਉਹ ਤਾਂ ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਕੀ ਚੀਜ਼ ਹੋ ਗਈ ਆ। ਮੈਂ ਇੱਕ ਚੀਜ਼ ਦੇਖੀ ਵੀ ਸਵੇਰ ਦਾ ਟਾਈਮ ਸੀਗਾ, ਰੇਟ ਬਹੁਤ ਤੇਜ਼ ਸੀਗੇ ਵੀ ਐਨ ਪੂਰੇ ਸਿਖਰ 'ਤੇ।
ਜੀ ਜੀ
ਉਹੀ ਜਿਹੜਾ ਬੰਦਾ ਵੇਚ ਰਿਹਾ, ਆਪਣੀ ਸਬਜ਼ੀ ਵੇਚ ਰਿਹਾ ਪਿਆ, ਉਹ ਸ਼ਾਮ ਦੇ ਵੇਲੇ ਕਹਿੰਦਾ ਲੈ ਜਾਓ ਲੈ ਜਾਓ, ਜਿੰਨੇ ਦੀ ਨਿਕਲਦੀ ਨਿਕਾਲ ਦਿਓ।
ਬਿਲਕੁਲ।
ਇਹ ਚੀਜ਼ ਹੈ ਕੀ ਹੈ ਵਿੱਚ, ਪਹਿਲਾਂ ਮੈਨੂੰ ਹੀ ਦੱਸੋ।
ਦੇਖੋ ਜੀ, ਬੇਸਿਕਲੀ
ਇੱਕ ਤਾਂ ਫਰੈਸ਼ ਵਾਲਾ ਬਣ ਜਾਂਦੀ ਵੀ ਫਰੈਸ਼ ਸਬਜ਼ੀ ਹੁੰਦੀ ਤਾਂ ਕਰਕੇ ਐਵੇਂ ਵੀ।
ਮੇਨ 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 ਗੱਲ ਹੀ ਸਿਰਫ ਇਹ ਹੈ ਜੀ ਕਿ ਜਿਹੜੀ ਸਬਜ਼ੀ ਹੈ, ਅੱਜ ਕੱਲ੍ਹ ਦਾ ਜਿਹੜਾ ਮੌਸਮ ਹੈ, ਹੁਣ ਇਸ ਗੱਲ ਨੂੰ ਮੈਂ ਤੁਹਾਨੂੰ ਇੱਦਾਂ ਦੀ ਉਦਾਹਰਨ ਦਿੰਦਾ, ਤੁਹਾਨੂੰ ਆਪ ਸਮਝ ਆ ਜਾਏਗੀ ਵੀ ਲਓ ਜੀ ਅਸੀਂ ਇਹ ਕੰਮ ਕਿਉਂ ਕਰਦੇ ਹਾਂ।
ਹੂੰ। ਹਾਂ।
ਅੱਜ ਪਿਆਜ਼ ਜਿਹੜਾ ਉਹ ਸਿੰਗਲ ਜਾਂ ਡਬਲ ਛਿਲਕੇ ਦੇ ਨਾਲ ਹੈ, ਠੀਕ ਹੈ।
ਹੂੰ।
ਅੱਜ ਉਸ ਪਿਆਜ਼ ਨੂੰ ਨਾ ਤੁਸੀਂ ਅੱਠ ਦਸ ਪਿਆਜ਼ਾਂ ਨੂੰ, ਸਿੰਗਲ ਛਿਲਕੇ ਵਾਲਾ ਜਿਹੜਾ ਪਿਆਜ਼ ਹੋਏਗਾ, ਅੱਠ ਦਸ ਪਿਆਜ਼ਾਂ ਨੂੰ ਇਕੱਠੇ ਰੱਖੋ।
ਹੂੰ।
ਜਦੋਂ ਤੁਸੀਂ ਉਹਨਾਂ ਨੂੰ ਇਕੱਠੇ ਰੱਖੋਗੇ ਕਿਚਨ ਦੇ ਵਿੱਚ, ਕਿਚਨ 'ਚ ਕੋਈ ਏਸੀ ਨਹੀਂ ਹੁੰਦਾ, ਕੋਈ ਉਹ ਪੱਖਾ ਨਹੀਂ ਚੱਲਦਾ ਹੋਣਾ, ਉਹਨੂੰ ਬਾਈ ਜੀ ਤੁਸੀਂ ਰਾਤ ਨੂੰ ਰੱਖ ਕੇ ਸਵੇਰੇ ਜਦੋਂ ਖੋਲ੍ਹੋਗੇ ਤੇ ਬਾਈ ਜੀ ਉਹਦੇ ਵਿੱਚ ਇੱਕ ਪਿਆਜ਼ ਗਲ ਗਿਆ ਹੋਏਗਾ, ਸੜ ਗਿਆ ਹੋਏਗਾ ਦਸ ਪਿਆਜ਼ਾਂ ਦੇ ਵਿੱਚ।
ਹਾਂ। ਹੂੰ। ਹੂੰ।
ਤੇ ਤੁਸੀਂ ਪੰਜ ਮਿੰਟ ਵਾਸਤੇ ਸੋਚੋ, ਟੰਨਾਂ ਦੇ ਹਿਸਾਬ ਨਾਲ ਸਬਜ਼ੀ ਪਈ ਹੈ ਗੱਡੀ ਦੇ ਵਿੱਚ, ਉਹ ਹੀਟ ਨਹੀਂ ਲਏਗੀ।
ਹੂੰ।
ਤੇ ਜਿਹੜੀ ਉੱਪਰੋਂ ਉੱਪਰੋਂ ਜਿਹਨੂੰ ਹਵਾ ਲੱਗੀ ਹੈ, ਲਿਫਾਫਿਆਂ ਦੇ ਵਿੱਚ ਜਿਹੜੀ ਉੱਪਰੋਂ ਉੱਪਰੋਂ ਹਵਾ ਲੱਗੀ ਹੈ, ਉਹ ਤਾਂ ਵਿਕ ਗਈ, ਤੇ ਥੱਲੇ ਤਾਂ ਸਾਰੀ ਕੰਡਮ ਹੋ ਜਾਏਗੀ, ਖਤਮ। ਤੇ ਕਿਸਾਨ ਹੈ ਨਹੀਂ ਨਹੀਂ ਥੱਲੋਂ ਨਹੀਂ ਕੱਢ ਕੱਢ ਪਾਉਂਦੇ।
ਉਹ ਤਾਂ ਹੀ ਥੱਲੇ ਕੱਢ ਕੱਢ ਪਾਉਂਦੇ ਆ, ਤਾਂ ਹੀ ਥੱਲੇ ਕੱਢ ਕੱਢ ਪਾ ਜਾਂਦੇ।
ਉਹਨਾਂ ਦਾ ਕਾਰਨ ਇਹ ਹੁੰਦਾ ਕਿ ਇਹਨੂੰ ਫਟਾਫਟ ਆਪਾਂ ਵੇਚ ਦਈਏ, ਇਹ ਹੀਟ ਲੈ ਜਾਏਗੀ। ਤੇ ਜੇ ਸਬਜ਼ੀ ਹੀਟ ਲੈ ਗਈ, ਫਿਰ ਸੁੱਟਣ ਨਾਲੋਂ ਤੇ ਇਹ ਹੈ ਵੀਹ ਵਾਲੀ ਚੀਜ਼ ਦੇ ਪੰਜ ਰੁਪਏ ਕਿਲੋ ਵੱਟ ਲੈਣ ਤੇ ਜ਼ਿਆਦਾ ਵਧੀਆ।
ਹੂੰ। ਹੂੰ।
ਇਹ ਕਾਰਨ ਆ ਸਭ ਤੋਂ ਵੱਡਾ।
ਤਾਂ ਹੀ ਟਨ ਟਨ ਜਿਹੜੇ ਪਿਆਜ਼ ਹੋ ਗਏ ਜਾਂ ਹੋਰ ਸਬਜ਼ੀਆਂ ਹੋ ਗਈਆਂ, ਸਬਜ਼ੀ ਮੰਡੀ ਦੇ ਬਾਹਰ ਹੀ ਸਿੱਟੀਆਂ ਪਈਆਂ ਹੁੰਦੀਆਂ ਨੇ।
ਬਿਲਕੁਲ, ਜਿੰਨੀ ਗੰਦਗੀ ਤੁਸੀਂ ਦੇਖਦੇ ਹੋ ਉਹਨਾਂ ਦੇ ਵਿੱਚ ਖਰਾਬ ਹੋਈਆਂ ਚੀਜ਼ਾਂ ਵੀ ਜਿਹੜੀ ਬਾਹਰ ਸੱਟੀਆਂ ਹੁੰਦੀਆਂ ਨਾ, ਉਹ ਰੋਜ਼ ਦਾ ਮੁੱਦਾ ਇਹੀ ਹੁੰਦਾ।
ਹੂੰ।
ਜਿੰਨੀ ਵਿਕੀ ਵੱਟ ਤੇ ਕਿਸਾਨ ਨੂੰ ਪੈਸੇ, ਜਿਹੜੀ ਬਚ ਗਈ ਉਹ ਖਤਮ ਹੈ।
ਹੂੰ।
ਔਰ ਤੁਹਾਨੂੰ ਮੈਂ ਇਹਦੇ ਵਿੱਚ ਇਹ ਇਹ ਵੀ ਚੀਜ਼ ਦੱਸ ਦਿਆਂ ਕਿ ਬੜੀਆਂ ਆਈਟਮਾਂ ਇੱਦਾਂ ਦੀਆਂ ਜਿਨ੍ਹਾਂ ਦਾ ਸਿਰਫ ਸੜਿਆਂ ਦਾ ਮੁੱਲ ਹੈ।
ਹੂੰ। ਹੂੰ। ਕਿਹੜੀ?
ਬਹੁਤ ਸਾਰੀਆਂ ਆਈਟਮਾਂ ਨੇ, ਪਰ ਮੈਂ ਤੁਹਾਨੂੰ ਸਿਰਫ ਇੱਕ ਆਈਟਮ ਦਾ ਨਾਂ ਲੈਣਾ।
ਹੂੰ।
ਜਦੋਂ ਤੁਸੀਂ ਫਾਸਟ ਫੂਡ ਦੇ ਵਿੱਚ ਜਾਂਦੇ ਹੋ, ਕੋਈ ਵੀ ਚੀਜ਼ ਖਾਂਦੇ ਹੋ, ਤੁਸੀਂ ਪਹਿਲਾਂ ਜਿਹੜੇ ਬੰਦੇ ਨੂੰ ਕੀ ਕਹਿੰਦੇ ਹੋ, ਮੈਨੂੰ ਕੀ ਨਹੀਂ ਪਾਣਾ ਵਿੱਚ ਜਾਂ ਮੈਨੂੰ ਕਿਹੜੀ ਚੀਜ਼ ਦੀ ਲਾਈਕਿੰਗ ਨਹੀਂ ਹੈ?
ਹੂੰ। ਟਮਾਟਰ।
ਨਹੀਂ, ਟਮਾਟਰ ਨਹੀਂ ਤੁਸੀਂ ਮਨਾ ਕਰ ਸਕਦੇ, ਤੁਸੀਂ ਕਰ ਦਿੰਦੇ ਹੋਵੋਗੇ।
ਹਾਂ, ਟਮਾਟਰ ਮੈਂ ਤਾਂ ਮਨਾ ਕਰ ਦਿੰਦਾ।
ਆਮ ਪਬਲਿਕ ਦੀ ਗੱਲ ਕਰ ਰਹੇ ਹਾਂ ਵੀ ਉਹਨਾਂ ਦੀ ਪਰਸੈਪਸ਼ਨ, ਇੱਕ ਮਾਈਂਡ ਦੀ ਪਰਸੈਪਸ਼ਨ ਇਹ ਹੈ ਕਿ ਤੁਸੀਂ ਜਾ ਕੇ ਬੰਦ ਗੋਭੀ ਨੂੰ ਮਨਾ ਕਰਦੇ ਹੋ ਕਿ ਨਹੀਂ ਕਰਦੇ, ਔਰ ਉਹਦਾ ਕਾਰਨ ਕੀ ਹੈ?
ਹੂੰ। ਹਾਂ।
ਕਈਆਂ ਨੂੰ ਟੇਸਟ ਨਹੀਂ ਵਧੀਆ ਲੱਗਦਾ, ਕਈ ਕੀੜੇ ਦੀ ਗੱਲ ਕਰਦੇ ਵੀ ਕੀੜਾ ਵਿੱਚ ਉਹਦੇ ਵੀ ਹੁੰਦਾ ਵਾ।
ਕਿਉਂ ਕਰਦੇ ਹੋ? ਕਿੰਨੇ ਦੇਖਿਆ ਕਿੰਨੇ ਦੇਖਿਆ ਕੀੜਾ?
ਦੇਖਿਆ ਤੇ ਕਿਸੇ ਨੂੰ ਤਾਂ ਵੈਸੇ ਜਿਹੜੇ ਵੀਡੀਓਜ਼ ਚੱਲਦੀਆਂ ਦੇਖਦੇ ਨੇ ਵੀ ਹਾਂ ਦੇਖੋ ਜੀ ਤੁਰਿਆ ਫਿਰਦਾ ਵਿੱਚ, ਲਾਈਵ ਨਹੀਂ ਦੇਖਿਆ ਹੋਣਾ।
ਹਾਂ, ਲਾਈਵ ਕਿਸੇ ਨੇ ਨਹੀਂ ਦੇਖਿਆ ਹੋਏਗਾ, ਗੱਲਾਂ ਹੀ ਆਉਣਗੀਆਂ।
ਹੂੰ, ਪਰ ਉਹਦਾ ਮਾਈਕਰੋਸਕੋਪ ਦੇ ਨਾਲ ਦੇਖਿਆ ਜਾਂਦਾ ਨਾ ਵੀ ਚੰਗੀ ਤਰ੍ਹਾਂ।
ਪਰ ਤੁਹਾਨੂੰ ਹਾਂ ਤੁਹਾਨੂੰ ਮੈਂ ਉਹ 'ਚ ਹੁਣ ਉਹ ਦੱਸਣ ਲੱਗਾ, ਅੱਜ ਕੱਲ੍ਹ ਸਾਵਣ ਭਾਦੋ ਦਾ ਮਹੀਨਾ ਹੈ, ਅੱਜ ਕੱਲ੍ਹ ਬੰਦ ਗੋਭੀ ਨਹੀਂ ਆਉਂਦੀ, ਆਂਦੀ ਸਾਰੀ ਜਿਹੜੀ ਹੈ ਮਾੜੀ ਯੂਪੀ ਦੀ ਸਾਈਡ ਤੋਂ ਆਉਂਦੀ।
ਹੂੰ ਹਾਂ
ਬੇਸਿਕਲੀ ਇਹ ਉਹ ਬੰਦ ਗੋਭੀ ਹੈ ਜਿਹੜੀ ਜਨਵਰੀ ਫਰਵਰੀ ਦੇ ਵਿੱਚ ਆ ਕੇ ਸਾਡੇ ਕੋਲ ਜਿਹੜਾ ਪੱਕਾ ਕਰਕੇ ਸਟਾਕ ਕਰ ਲਈ ਜਾਂਦੀ ਹੈ, ਉਸ ਵੇਲੇ ਪੱਕੀ ਛਿੱਲ ਹੁੰਦੀ, ਸਟਾਕ ਹੋ ਜਾਂਦੀ।
ਹੂੰ ਹੂੰ ਹੂੰ
ਬੰਦ ਗੋਭੀ ਵੀਰੇ ਇੱਕ ਆਈਟਮ ਇੱਦਾਂ ਦੀ ਹੈ ਕਿ ਉਹਦੇ ਉੱਪਰੋਂ ਤੁਸੀਂ ਪੱਤਾ ਜਿਹੜਾ ਮਾੜਾ ਹੈ ਉਹ ਉਤਾਰੋ, then ਥੱਲੇ ਉਹ ਚਿੱਟੀ ਦੁੱਧ ਹੈ। ਸਮਝ ਰਹੇ ਹੋ ਨਾ ਤੁਸੀਂ ਕਨਸੈਪਟ ਨੂੰ?
ਹੂੰ ਹੂੰ
ਸਮਝੋ ਕਿ ਜਦੋਂ ਉਹਨੂੰ ਚਾਰ ਮਹੀਨੇ ਪੰਜ ਮਹੀਨੇ ਤੁਸੀਂ ਸਟੋਰ ਕਰ ਲਿਆ, ਉੱਪਰੋਂ ਕਾਲੀ ਸ਼ਾਹ ਗਲ ਗਈ ਹੁੰਦੀ ਹੈ।
ਹੂੰ
ਔਰ ਇਹ ਜਿਹੜਾ ਤਮਾਸ਼ਾ ਤੁਸੀਂ ਦੇਖਣਾ ਸਵੇਰੇ ਸਾਡੀ ਮੰਡੀ ਆ ਕੇ ਦੇਖ ਸਕਦੇ ਹੋ, ਮੈਂ ਤੁਹਾਨੂੰ ਲਾਈਵ ਕਵਰੇਜ ਦਿਖਾਵਾਂਗਾ।
ਕਰਦੇ ਨੇ ਇੱਦਾਂ ਦੇ।
ਬਿਲਕੁਲ ਲੇਬਰਾਂ ਪੱਕੀਆਂ ਲੱਗੀਆਂ।
ਹਾਂ
ਉਹ ਬੰਦ ਗੋਭੀ ਜਿਹੜੀ ਸਟੋਰ ਦੇ, ਮੈਂ ਸਟੋਰ ਚੋਂ ਆਂਦੀ ਹੋਈ ਤੁਹਾਨੂੰ ਦਿਖਾ ਦਿਆਂਗਾ, ਸੜੀ ਚੋਂਦੀ ਹੋਈ ਆਂਦੀ ਹੈ, ਚੋਂਦੇ ਹੁੰਦੇ ਨੇ ਗੱਟੇ, ਉਹਨਾਂ ਨੂੰ ਸਾਫ਼ ਕੀਤਾ ਜਾਂਦਾ, ਉਹਨਾਂ ਨੂੰ ਉੱਪਰ ਉੱਪਰਲੇ ਛਿਲਕੇ ਉਤਾਰੇ ਜਾਂਦੇ, then ਉਹਦੇ ਥੱਲੋਂ ਜਿਹੜੀ ਨਿਕਲ ਆਉਂਦੀ ਹੈ ਉਹ ਹੋਟਲਾਂ ਤੇ ਸਪਲਾਈ ਹੋ ਜਾਂਦੀ ਸਾਰੀ। ਤੇ ਜੇ ਮੈਂ ਇਹ ਗੱਲ ਕਹਿਣਾ ਵੀ ਜੇ ਤੁਸੀਂ ਲਾਈਵ ਆਪਣੀਆਂ ਅੱਖਾਂ ਨਾਲ ਦੇਖ ਲਓ, ਮੇਰਾ ਦਾਅਵਾ ਹੈ ਕਿ ਤੁਸੀਂ ਆਪਣੀ ਪੂਰੀ ਜ਼ਿੰਦਗੀ ਭਰ 'ਚ ਜਿਹੜੀ ਹੈ ਫਾਸਟ ਫੂਡ ਨਹੀਂ ਖਾਓਗੇ। ਮੈਂ ਕਿਸੇ ਦਾ ਧੰਦਾ ਬੰਦ ਕਰਨ ਵਾਲੀ ਨਹੀਂ ਗੱਲ ਕਰ ਰਿਹਾ, ਇਹਦਾ ਇੰਪੈਕਟ ਸ਼ਾਇਦ ਮੇਰੇ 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 ਵਪਾਰ ਤੇ ਵੀ ਪਵੇ, ਪਰ ਮੈਂ ਤੁਹਾਨੂੰ ਅਗਾਹ ਕਰ ਰਿਹਾ ਇਸ ਗੱਲ ਤੇ ਕਿ ਇਹ ਸਾਡੇ ਨਾਲ ਰੋਜ਼ ਦਾ ਰੋਜ਼ ਦਾ ਇਹ ਅਸੀਂ ਇਹ ਚੀਜ਼ਾਂ ਲਾਈਵ ਦੇਖਦੇ ਹਾਂ ਤੇ ਵੱਧ ਤੋਂ ਵੱਧ ਅਸੀਂ ਰੋਕ ਕਿਹਨੂੰ ਸਕਦੇ ਹਾਂ?
ਹੂੰ ਤੁਹਾਡੇ ਤੇ ਵੀ ਪੈ ਹਾਂ
ਉਹ ਆਪਣੇ ਬੱਚਿਆਂ ਨੂੰ, ਹੋਰ ਮੈਂ ਕਿਸੇ ਨੂੰ ਨਹੀਂ ਰੋਕ ਸਕਦਾ।
ਐਵੇਂ ਤਾਂ ਹੁਣ ਤੁਹਾਡੇ ਪਿੱਛੇ ਵੀ ਪੈਣਗੇ ਵੀ ਤੁਸੀਂ ਐਡੀ ਖੁੱਲ੍ਹੇਆਮ ਗੱਲ ਕਰਦੇ ਪਏ ਹੋ ਵੀ ਸਾਡਾ ਵਪਾਰ ਬੰਦ ਨਾ ਕਰਾ ਦਿਓ।
ਪੱਚੀ ਸਾਲ ਦਾ ਗੁਰਦੀਪ ਜੀ ਮੇਰਾ ਤਜਰਬਾ ਹੈ, ਬਾਰਾਂ ਤੇਰਾਂ ਸਾਲ ਦਾ ਸੀ ਮੈਂ ਮੰਡੀ ਆ ਗਿਆ।
ਹੂੰ ਹਾਂ
ਮੈਂ ਨਹੀਂ ਕੋਈ ਫੂਡ ਸਪਲਾਈ ਵਾਲਾ ਇੰਸਪੈਕਟਰ ਦੇਖਿਆ, ਕੋਈ ਅਫਸਰ ਦੇਖਿਆ ਜਿਹਨੇ ਮੰਡੀ 'ਚ ਆ ਕੇ ਸਾਡੀ ਇੰਸਪੈਕਸ਼ਨ ਕੀਤੀ ਹੋਵੇ ਕਿ ਆੜ੍ਹਤੀ ਕੀ ਵੇਚ ਰਿਹਾ ਕੀ ਨਹੀਂ ਵੇਚ ਰਿਹਾ।
ਹੂੰ
ਈਵਨ ਇੱਥੋਂ ਤੱਕ ਕਿ ਮੈਂ ਇੱਦਾਂ ਦੇ ਵੀ ਭੇਦ ਖੋਲ੍ਹਦੇ ਹਾਂ ਕਿ ਗੁਰਦੁਆਰਿਆਂ ਦੇ ਕਾਰ ਸੇਵਾ ਦੇ ਨਾਮ ਤੇ ਇੱਦਾਂ ਇੱਦਾਂ ਦੀ ਸਬਜ਼ੀ ਲਿਜਾਈ ਜਾਂਦੀ ਆ, ਔਰ ਆਪਾਂ ਲਾਈਵ ਤੁਹਾਨੂੰ ਡੈਮੋ ਉੱਥੇ ਦਿਖਾ ਦਿੰਦੇ ਆ।
ਹੂੰ
ਤੁਸੀਂ ਮੇਰੇ ਕੋਲ ਆਓ, ਸਟਿੰਗ ਕਰ ਲਓ ਕਿਸੇ ਵੇਲੇ, ਕੈਮਰਾ ਫੜ ਕੇ ਸਟਿੰਗ ਕਾਹਦਾ ਕਰਨਾ ਹੈ, ਉਹਨਾਂ ਨੇ ਡਰਨਾ ਹੀ ਨਹੀਂ, ਸ਼ਰਮ ਹੀ ਨਹੀਂ ਕਰਨੀ।
ਹੂੰ ਜਿਹੜੇ ਵੇਚ ਰਹੇ ਨੇ।
ਵੇਚ ਕਾਰ ਸੇਵਾ ਨੂੰ ਜਿਹੜੀ ਜਾਣੀ ਹੈ ਫ੍ਰੀ ਜਾਣੀ ਹੈ, ਉਹ ਫਿਰ ਜੋ ਸੜਿਆ ਹੁੰਦਾ ਕਹਿੰਦਾ ਪਾ ਦੇ ਯਾਰ ਕੋਈ ਗੱਲ ਨਹੀਂ।
ਹੂੰ
ਔਰ ਗੁਰਦੁਆਰੇ ਮੈਂ ਹੁਣ ਚਲੋ ਨਾਮ ਨਹੀਂ ਮੈਂ ਅੱਗੇ ਜਾਂਦਾ, ਇਸ ਚੀਜ਼ ਵੱਲ ਨਹੀਂ ਅਸੀਂ ਵੱਧਦੇ ਕਿ ਉਹ ਵੀ ਪਤਾ ਨਹੀਂ ਲਿਜਾ ਕੇ ਕਿਹਨੂੰ ਖਵਾਉਂਦੇ ਨੇ ਕਿਹਨੂੰ ਨਹੀਂ।
ਹਾਂ ਹਾਂ ਹਾਂ
ਇਹ ਬੜਾ ਵੱਡਾ ਮੁੱਦਾ ਹੈ। ਤੁਸੀਂ ਕਦੀ ਸਾਡੀ ਮੰਡੀ ਦੇ ਵਿੱਚ ਆ ਕੇ ਤੁਸੀਂ ਅੱਜ ਕੱਲ੍ਹ ਦੇ ਦਿਨਾਂ 'ਚ ਇੱਕ ਵਾਰੀ ਗੇੜਾ ਮਾਰੋ, ਤੁਹਾਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਹਾਨੂੰ ਪਤਾ ਲੱਗ ਜਾਏਗਾ ਆੜ੍ਹਤੀ ਕੀ ਵੇਚ ਰਿਹਾ, ਅੱਗੋਂ ਫੜੀ ਵਾਲੇ ਕੀ ਵੇਚ ਰਹੇ ਨੇ, ਔਰ ਉਹਨਾਂ ਨੱਗਾਂ ਦੀ ਆੜ ਦੇ ਵਿੱਚ।
ਹੂੰ ਹੂੰ ਹੂੰ।